ਨਾ ਭਰਾਵਾ, ਮੈਂ ਨਹੀਂ ਬਿੱਲੀ ਬੁੱਲੀ ਲਾ ਕੇ ਦੇਣੀ। ਬਾਵੇ ਬਿੱਲੀ ਸਾਹਮਣੇ ਬੈਠੀ ਰਹਿ ਗਈ ਆ।
ਅੱਜ ਫਿਰ ਦਿਲ ਦਾ ਪੂਰਾ ਪਾਉਣ ਲੱਗੀ।
ਇਹ ਤਾਂ ਇੱਕ ਹਿਸਾਬ ਦਾ ਅਸੀਂ ਕੱਲ ਨੂੰ ਹੀ ਖਾਵਾਂਗੇ।
ਅੱਜ ਮੈਨੂੰ ਲੱਗਦਾ ਮੀਂਹ ਆਊਗਾ ਜਿਸ
ਚੱਲ ਫਿਰ ਨਾ ਗਿਆ।
ਨਹੀਂ ਲਾ ਕੇ ਮੈਂ।
ਹਿਸਾਬ ਨਾਲ।
ਹਾਂ, ਮੀਂਹ ਆਉਣਾ ਦੱਸਿਆ ਮੀਂਹ।
ਮੀਂਹ ਕਹਿ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਆ ਕੀ ਚੱਲੀ ਜਾਂਦਾ ਵਾ ਟਰੈਕਟਰ ਤੇ?
ਬਾਬਾ ਲਾਇਆ ਬਾਬਾ।
ਬਾਬਾ ਵਾ ਟਰੈਕਟਰ ਤੇ? ਆਹ ਬਾਬੇ ਦਾ ਗਾਣਾ ਹੈ?
ਪਤਾ ਨਹੀਂ ਮੈਨੂੰ ਤਾਂ ਆਪ।
ਤੁਸੀਂ ਦੱਸ ਦਿਓ।
ਬਾਬੇ ਦਾ ਹੀ ਆ। ਨਹੀਂ,
ਬਾਬੇ ਦਾ, ਠੀਕ ਆ। ਤੇ
ਆਪਣਾ ਤਾਂ ਦੂਜੇ ਹੀ ਸੌਂਦੇ ਜੇ, ਬਾਬੇ ਦੇ ਵੀ ਚੱਲਦੇ ਹੋਣੇ।
ਲੈ ਆ ਹੁਣ ਸਮਾਨ ਲਾ ਲਾ, ਸਾਗ ਨੂੰ ਤੜਕਾ ਲਾਉਣ ਲੱਗੇ ਅਸੀਂ ਫੇਰ ਅੱਜ, ਹਨਾ ਦੀਪਤ?
ਲਾ ਲੈਨੀ ਆ, ਪਹਿਲਾਂ ਮੈਨੂੰ ਕੁਛ ਕਰ ਤਾਂ ਲੈਣ ਦੇ।
ਕੀ ਕਰਨਾ ਤੂੰ?
ਮੈਂ ਵੀਡੀਓ ਪਾਉਣੀ ਸੀ ਨੀ ਆਪਦੀ ਇੱਧਰ।
ਲੈ ਲੈ, ਅੱਜ ਤਾਂ ਸੱਚੀ ਸੌਣ ਲੱਗੇ ਸਾਡੇ ਤਾਂ ਸਵੇਰੇ ਸਵੇਰੇ ਇੰਨੀ ਜ਼ਿਆਦਾ ਹਵਾ, ਕੰਬਲ ਵੀ ਨਹੀਂ ਟਿਕਦਾ ਪਿਆ ਹੈਗਾ ਮੰਜੇ ਤੇ ਅੱਜ ਤਾਂ।
ਕਿੱਧਰ ਗਿਆ ਚੱਲ ਕੰਬਲ
ਆਵੇ ਮੈਂ ਤੇ ਹੀ ਰੱਖਤਾ, ਤਿੰਨ ਵਾਰਾਂ ਡਿੱਗ ਗਿਆ ਇੱਥੇ ਮੈਂ ਪਾਇਆ, ਮੈਂ ਦਫੇ ਹੋਵੇ ਪਰਾਂ।
ਆ ਤੂੰ ਆ ਕੌਣ ਆਈ ਜਾਂਦਾ ਮੇਰੇ ਵੱਲ?
ਮੈਨੂੰ ਕੀ ਪਤਾ।
ਪਤਾ ਨਹੀਂ ਕੌਣ ਆ ਜਾਂਦਾ ਮੇਰੇ ਵੱਲ।
ਮੈਂ ਆ ਮੈਂ ਆ
ਤੂੰ ਦੂਰ ਰਵੇਂ, ਅਸੀਂ ਲਾਈਕ ਨਹੀਂ ਕਰਦੇ ਤੈਨੂੰ।
ਹਾਂ, ਆਹ ਵੇਖੋ ਸਾਡੇ ਕਿਵੇਂ ਹਵਾ ਚੱਲਦੀ ਆ, ਓ ਹੋ ਹੋ ਹੋ।
ਕੀ ਕੀ ਆ? ਹਾਏ ਨੀ, ਕਿੰਨਾ ਸੋਹਣਾ ਲੱਗਦਾ ਸੂਟ ਤੇਰੇ ਪਾਇਆ। ਹਾਏ, ਲੈ ਲੈ ਲੈ
ਇਹ ਇਹ ਕੀ ਹੈ?
ਲੈ ਲਾ ਮੇਰਾ।
ਤੇ ਰਹਿਣ ਪਤਾ ਕੀ ਕਹੀ ਜਾਂਦਾ, ਮੰਮੀ ਮੈਂ ਉੱਥੇ ਜਾਣਾ, ਬਾਹਰ ਜਾਣਾ। ਮੈਂ ਕਿਹਾ ਬਾਹਰ ਠੰਡ ਹਵਾ ਬੜੀ ਚੱਲਦੀ। ਆਖੇ ਨਹੀਂ, ਚੁੱਲ੍ਹੇ ਕੋਲੇ ਜਾਣਾ। <laughs> ਮੈਂ ਚੁੱਲ੍ਹੇ ਕੋਲੇ ਕਿਹੜਾ ਏਸੀ ਲਾ ਉਹ ਲੱਗਾ, ਹੀਟਰ ਲੱਗਾ ਏ।
ਤੇ ਚੰਗੇ ਘੱਟ ਨਿਕਲਦੇ ਨੇ।
ਮੁੜ ਕੇ ਇੱਥੇ ਧੂੰਆਂ ਤੇ ਮੁੜ ਕੇ ਹਵਾ ਚੱਲਦੀ ਇੰਨੀ ਠੰਡੀ। ਨਹੀਂ, ਆਪਣਾ ਲੂਣ ਲੂਣ ਵਾਲਾ ਢੱਕਣ ਕਿੰਨਾ ਗੰਦਾ ਵਾ, ਆਹ ਦੇਖੀ, ਇਹ ਤੋਂ ਸਾਫ਼ ਕਰਨ ਵਾਲਾ ਹਨਾ, ਉੱਥੇ ਉੱਤੇ ਡਿੱਗਦਾ ਰਹਿੰਦਾ ਸੀਮੈਂਟ ਜਿਹਾ।
ਠੰਡ ਅਸੀਂ ਨੀ ਕੋ ਕਰਨ ਵਾਲੇ।
ਹੂੰ। ਉਹ ਵੇਖੀ ਮੈਨੂੰ ਆਵਾਜ਼ਾਂ ਮਾਰੀ ਜਾਂਦਾ ਅੰਦਰ, ਉਹਨੇ ਬੂਹਾ ਭੇੜਿਆ ਅੱਧਾ ਕਦੇ ਤੱਕ ਹਵਾ ਨਾ ਜਾਵੇ। ਚੱਲ ਅੰਦਰ। ਮੈਂ ਉਹਨੂੰ ਅੱਜ ਏ ਬੀ ਸੀ ਲਾ ਕੇ ਦੇ ਕੇ ਆਈ ਆ ਵੀ ਚੱਲ ਉਹਨੂੰ ਹੌਲੀ ਥੋੜੀ ਬਹੁਤ ਸਿੱਖ ਜੂਗਾ। ਹੁਣ ਤਾਂ ਨੇ
ਤੂੰ ਹੀ ਆਈ ਜਾਨੀ ਮੇਰੇ ਮੂਹਰੇ।
ਕੱਲ ਨਹੀਂ ਇਹਨੇ ਵਧੀਆ ਸੁਣਾਤੀ ਉੱਥੇ ਮੈਡਮਾਂ ਨੂੰ। ਆਂਦਾ ਮੈਡਮ ਉੱਥੇ ਪੰਜ ਹੀ ਪੰਜ ਤੱਕ ਹੀ ਹੁੰਦੇ ਆ, ਈ ਤੱਕ ਹੀ ਹੁੰਦੇ ਆ, ਐਲੀਫੈਂਟ ਤੱਕ ਹੀ ਹੁੰਦਾ ਵਾ, ਉੱਥੋਂ ਤੱਕ ਹੀ ਪੁੱਛਦੇ ਆ ਬਸ।
ਹੈਂ? ਅੱਛਾ। ਠੀਕ।
ਉਹ ਆਂਦੇ ਮੈਡਮ ਕਹਿੰਦੇ ਆਹ ਕੀ ਹੈ? ਕਹਿੰਦਾ ਐਪਲ, ਫਿਰ ਬਾਲ, ਕੈਟ ਤਾਂ ਕਿਹਾ ਨਹੀਂ ਉਹਨੂੰ, ਕਹਿੰਦਾ ਬਿੱਲੀ। ਹਾਥੀ ਨੂੰ ਐਲੀਫੈਂਟ ਤਾਂ ਕਿਹਾ ਨਹੀਂ, ਕਹਿੰਦਾ ਹਾਥੀ।
ਬਿੱਲੀ ਬਿੱਲੀ ਇਹਦੀ ਭੂਆ ਇੱਕ।
ਤੂੰ ਵੀ ਬਿੱਲੀ ਹੋਈ ਆ। ਚੱਲ ਨਹੀਂ, ਮੈਨੂੰ ਬੜੀ ਟੈਨਸ਼ਨ ਸੀ ਰਾਮ ਦੀ ਐਡਮਿਸ਼ਨ ਹੋ ਗਈ, ਕੰਮ ਨਿਬੜਿਆ ਦੀ ਐਡਮਿਸ਼ਨ ਦਾ।
ਬਸ ਹੋ ਗਈ ਨਾ ਲਵ you.
ਹੋਰ ਹੁਣ ਬੇਫਿਕਰ ਹੀ ਆ ਮੈਂ। ਹੁਣ ਤਾਂ ਉਦੋਂ ਹੀ ਫਿਕਰ ਪੈਣੀ ਜਿੱਦੇ ਨੂੰ ਸਕੂਲੇ ਘੱਲਣਾ, ਮੇਰਾ ਦਿਲ ਐਂ ਕਰਨਾ।
ਨਾ।
ਹਾਲੇ ਤਾਂ ਦੋ ਮਹੀਨੇ ਪਏ ਇਹਦੇ ਸਕੂਲ ਜਾਣ ਦੇ, ਦੋ ਦੇ ਵੀ ਢਾਈ ਪਏ ਹਲੇ।
ਪਤਾ ਨਹੀਂ ਕੌਣ ਯਾਦ ਕਰਦੇ ਨੇ ਛਿੱਕਾ ਇਹਦਾ। ਸਾਡੇ ਦੇਖੋ ਚੁੱਲ੍ਹੇ ਤੇ ਕਿੰਨਾ ਖਲਾਰਾ। ਹਾਏ, ਇੱਥੇ ਬੁੱਕਰ ਤਾਂ ਮਾਰਦੀ ਆ, ਬਾਕੀ ਤਾਂ ਸਾਰੇ ਵਿਹੜੇ 'ਚ ਬੁੱਕਰ ਮਾਰਦੀ ਆ। ਆ ਇੱਥੇ ਹੀ ਬੈਠੇ ਹੁਣ ਕਰਕੇ ਇੱਥੇ ਮਾਰੀ ਨੀ ਬੁੱਕਰ। ਕਿੰਨਾ ਖਲਾਰਾ ਲੈ ਦੱਸ। ਰਹਿਮਤ, ਕੀ ਗੱਲ, ਤੂੰ ਬਿਨਾਂ ਟੋਪੀ ਤੋਂ ਬਿਨਾਂ ਬੂਟ ਤੋਂ ਬਾਹਰ ਆਣ ਗਿਆ?
ਬੁਆ ਫੋਨ ਦਾ ਬਿੱਲੀ ਆ ਤੇ ਜਾਣਾ ਪਤਾ ਹੈ।
ਨਾ ਭਰਾਵਾ, ਮੈਂ ਨਹੀਂ ਬਿੱਲੀ ਬੁੱਲੀ ਲਾ ਕੇ ਦੇਣੀ। ਬਾਵੇ ਬਿੱਲੀ ਸਾਹਮਣੇ ਬੈਠੀ ਤਾਂ ਹੈਗੀ ਆ।
ਕਿ ਭੂਆ ਹੈ ਮੇਰੀ।
ਬੁਆ, ਬੁਆ ਤੂੰ ਲੱਗ ਦੇ ਤੂੰ ਬਿੱਲੀ ਨੂੰ
ਕੀ?
ਆਵੇ ਬਿੱਲੀ ਬੈਠੀ ਤਾਂ ਹੈਗੀ ਸਾਹਮਣੇ,
ਸਮਝੇ।
ਆਵੇ ਰੇ ਬਿੱਲੀ।
ਇਹ ਬਿੱਲੀ ਨਹੀਂ ਅੰਬੂ।
ਕਿ ਭੂਆ ਏ।
ਹੂੰ ਤੂੰ ਕਹਿਣਾ ਬਿੱਲੀ ਲਾ ਦੇ, ਬਿੱਲੀ ਲਾ ਦੇ, ਮੈਂ ਤੈਨੂੰ ਕਹੀ ਜਾਨੀ ਆ ਬੈਠੀ ਬਿੱਲੀ।
ਬਿੱਲੀ ਲਾ ਦੇ ਤੈਨੂੰ ਪਤਾ ਫੋਨ ਤੇ
ਨਾ, ਮੈਂ ਤਾਂ ਨਹੀਂ ਲਾ ਕੇ ਦੇਣੀ।
ਲਾ ਕੇ ਦੇਣੀ ਆ।
ਨਾ ਭਾਵਾ, ਮੇਰੇ ਪੈਰ ਵੀ ਨੰਗੇ ਹੀ ਆ, ਰਹਿਣ ਤੈਨੂੰ ਕਹੀ ਜਾਨੀ ਆ। ਬੂਟ ਤਾਂ ਮੈਂ ਵੀ ਨਹੀਂ ਪਾਏ, ਕੱਪੜੇ ਧੋਣ ਕਰਕੇ ਨਹੀਂ ਪਾਉਂਦੀ ਹੁੰਦੀ ਮੈਂ ਬੂਟ, ਮੈਂ ਗਿੱਲੇ ਹੋ ਜਾਂਦੇ ਆ। ਅਸੀਂ ਬਣਾਉਣ ਲੱਗੇ ਆ ਗਜਰੇਲਾ।
ਦਿਲ ਦਾ ਗਾਜਰ ਇਹ ਇਹ ਗਾਜਰ ਫੇ ਦਿਲ ਦਾ ਕੋੜਾ ਪਾਉਣ ਲੱਗੀ, ਗੇਲਾ ਪਾਉਣ ਲੱਗੀ, ਗੇਲਾ ਪਾਉਣ ਲੱਗੀ ਕੋੜੇ ਦਾ, ਗੇਲਾ ਗੇਲਾ ਪਾਉਣ ਲੱਗੀ ਕੋੜੇ ਦਾ, ਗੇਲੇ ਦਾ ਕੋੜੇ ਪਾਉਣ ਲੱਗਿਆ ਕੋੜੇ।
ਕੀ ਬਣਾਉਣ ਲੱਗੇ ਆ? ਇਹ ਤਾਂ ਇੱਕ ਹਿਸਾਬ ਦਾ ਅਸੀਂ ਕੱਲ ਨੂੰ ਹੀ ਖਾਵਾਂਗੇ ਤੇ ਅੱਜ ਬਣਾਇਆ ਵਾ ਚਿਕਨ ਬੱਕਰੇ ਦਾ, ਥੋੜਾ ਜਿਹਾ ਹੀ, ਜ਼ਿਆਦਾ ਨਹੀਂ। ਕੀ ਬਣਾਉਣ ਲੱਗੇ ਆ? ਗਜਰੇਲੇ ਦੇ ਪਕੌੜੇ। ਲੈ, ਇਹ ਕਿਹੜੇ ਗਜਰੇਲੇ ਦੇ ਪਕੌੜੇ ਹੁੰਦੇ ਆ? ਨਵੀਂ ਜਾਣੇ ਆਈਟਮ ਕੱਢਤੀ। ਹਲ ਤਾਂ ਗਾਜਰਾਂ ਛਿੱਲ ਕੇ ਕੱਦੂਕਸ ਕਰਨ ਵਾਲੀਆਂ ਪਈਆਂ।
ਗਜਰੇਲਾ ਤਾਂ ਕੱਲ ਤੇ ਹੀ ਜਲੀ ਜਾਣੀ ਗੱਲ।
ਹਾਂ,
ਇਹ ਕਿਹੜਾ ਹੁਣੇ ਬਣ ਜਾਣਾ।
ਲੈ ਜਾਂਦਾ ਪੌਣਾ ਜਾ, ਮੈਨੂੰ ਫੜਾ ਦੇ ਪੌਣੇ ਨੂੰ, ਮੈਂ ਢੱਕਣ ਲਾ ਕੇ ਤੇ ਮੁੜ ਕੇ ਨਾ ਕੜਛੀ ਮਾਰ ਲੂੰਗੀ ਸਬਜ਼ੀ। ਆ ਪਰਾਂ ਹੋ ਪੁੱਤ, ਵੇਖੀਏ।
ਖਾ ਮੰਮੀ ਨੂੰ ਕਾਕਾ ਖਾ, ਮੈਨੂੰ ਕਾਕਾ।
ਨਾਲੇ ਪਾਣੀ ਪੂਣੀ ਚੈੱਕ ਕਰ ਲਾ।
ਹਾਂ ਕਾਕਾ, ਤੈਨੂੰ ਵਿਖਾ ਦਿੰਨੀ ਆ ਮੈਂ। ਭਾਫ ਹੀ ਬੜੀ ਪੈਂਦੀ ਪਈ ਹੈ ਤੇ ਲੂਣ ਮਿਰਚ ਤਾਂ ਹਲੇ ਵਗੈਰਾ ਪਾਉਣਾ।
ਪਾਪਾ ਜੈਸੇ ਗਾਜਰ ਕਾਟਾ ਆਈ ਗਾਜਰ।
ਹੂੰ ਰਹਿਣ, ਤੂੰ ਪਿੱਛੇ ਹੋ ਜਾ ਪੁੱਤ,
ਚਿਮਟੇ ਨਾਲ ਚੱਕ ਲਾ।
ਚਮਟੇ ਨਾਲ ਨਹੀਂ ਹੱਥ ਤਿਲਕ ਜਾਂਦਾ ਵਾ। ਹਾਂ,
ਹਾਂ ਚਾਕੂ।
ਹਾਏ, ਠੰਡ ਕਿੰਨੀ ਰਹਿਮਤ।
ਫਿਰ ਢੱਕਣ ਚੱਕ ਜੇ ਸਾਡੇ ਹੱਥ।
ਓ ਕਿੰਨੇ ਤੂੰ ਇੱਕ ਲੱਗਿਆ।
ਹਾਂ, ਤੂੰ ਸੱਚੀ ਚੱਕਦਾ ਹੀ ਨਾ।
ਓ ਵੰਜਾਈ ਪੰਜ।
ਚੱਲ ਢੱਕ ਦੂੰ ਪਾਣੀ ਵਾਲੇ।
ਹਵਾ ਵੇਖੀ ਚੱਲਦੀ।
ਹੋਰ
ਠੰਡ ਲੱਗਦੀ ਆ?
ਹਾਂ, ਠੰਡ ਲੱਗਦੀ ਆ।
ਅੱਜ ਮੈਨੂੰ ਲੱਗਦਾ ਮੀਂਹ ਆਊਗਾ ਜਿਸ ਹਿਸਾਬ
ਚੱਲ ਫਿਰ ਨਾ ਗਿਆ।
ਨਹੀਂ ਲੱਗਦੀ ਮੈਨੂੰ।
ਨਾਲ।
ਹਾਂ, ਮੀਂਹ ਆਉਣਾ ਦੱਸਿਆ ਮੀਂਹ।
ਮੀਂਹ ਕਹਿੰਦੇ ਆ ਰਾਤ ਦਾ ਦੱਸਿਆ।
ਤਾਂ ਹੀ ਤਾਂ ਸਾਨੂੰ ਗਜਰੇਲਾ ਬਣਾ ਕੇ ਦੇਣ ਲੱਗੇ, ਮੀਂਹ ਚ ਬਹਿ ਕੇ ਅੰਦਰ ਬਹਿ ਕੇ ਖਾ ਲਿਆ।
ਚਿਕਨ ਵੀ ਤਾਈਓ ਬਣਾਇਆ। ਹੁਣ ਕੱਦੂਕਸ ਕਰੂਗਾ।
ਠੰਡੀਆਂ ਠੰਡੀਆਂ ਗਾਜਰਾਂ ਪਈ।
ਬਲ ਮੋਟੀਆਂ ਨਾ ਕਰੀ ਵਾਲੀਆਂ।
ਇੱਕ ਗਾਜਰ ਦੇ ਦੇ ਮੈਨੂੰ, ਮੈਨੂੰ ਇੱਕ ਗਾਜਰ ਦੇ ਦੇ,
ਇਧਰਲੇ ਪਾਸੇ ਨੂੰ ਆ ਲੈ।
ਕਿਉਂ?
ਖਾਣੀ ਆ ਮੈਂ। ਹਾਏ,
ਨਾ,
ਲੈ ਗਾਜਰੀ ਆ ਯਾਰ, ਕੀ ਆ ਦੱਸ ਹੁਣ।
ਇਧਰਲੇ ਪਾਸੇ ਨਾਲ ਕਰ ਦੇ।
ਰਹਿ ਖਾਣੀ ਆ?
ਹਾਂ, ਇਹਦੇ ਨਾਲ ਕਰ ਲੈ, ਤੂੰ ਥੱਲੇ ਰੱਖ ਕੇ ਕਰ ਲੈ, ਮੈਂ ਤਾਂ ਨਹੀਂ।
ਨਹੀਂ ਖਾਣੀ ਆ।
ਹੂੰ।
ਹੂੰ
ਮਿੱਠੀ ਨਹੀਂ ਗੀ।
ਤੇਰੇ ਕੋਲ, ਤੇਰੇ ਕੋਲ, ਤੇਰੇ ਕੋਲ।
ਹੂੰ
ਅਸਲ ਵਿੱਚ
ਮੈਨੂੰ ਲਾਇਆ ਗਜਰੇਲਾ ਬਣਾਉਣ, ਜਿਵੇਂ ਮੈਂ ਹਲਵਾਈ ਨਾਲ ਲੱਗੀ ਰਹੀ ਹਾਂ।
ਰਹਿਣ ਦੇ, ਖੰਡ ਖਾ ਲਾ।
ਕੜਾਹੀ ਸਾਡੀ ਹੈ ਨਹੀਂ ਸੀ, ਕੜਾਹੀ ਜਾਂ ਛੋਟੀ ਸੀ ਤੇ ਫਿਰ ਅਸੀਂ ਇਹ 'ਚ ਬਣਾਉਣ ਲੱਗ ਗਏ।
ਖੰਡ ਖਾਣੀ?
ਹਾਂ, ਔਰ ਐਂ ਤਾਂ ਵੇਖਣ ਵੀ ਕੀ ਬਣਾਉਣ ਲੱਗੀ ਆ।
ਕੀ ਬਣਾਉਣ ਲੱਗੀ ਆ?
ਮੰਮੀ ਕੀ ਪਾਉਣ ਲੱਗੀ ਮੰਮਾ ਨੂੰ?
ਗਜਰੇਲੇ ਦਾ ਹਲਵਾ। ਕੀ ਕਹਿੰਦਾ ਵਾ? ਕਰ ਕੀ ਕਹੀ ਜਾਂਦਾ ਅੰਦਰ ਬੈਠਾ?
ਉਹ ਟੀਵੀ ਨੂੰ ਵੇਖ ਵੇਖ ਕੇ ਰੌਲਾ ਪਈ ਜਾਂਦਾ ਨੇ।
ਉਧਰ ਗਜਰੇਲਾ ਬਣਨ ਲੱਗਾ, ਤੇਰੀ ਤੂੰ ਤਾਂ ਉੱਤੇ ਹੀ ਬੈਠੀ ਆ ਹਨਾ।
ਨਹੀਂ, ਮੈਨੂੰ ਠੰਡ ਬੜੀ ਲੱਗੀ ਜਾਂਦੀ, ਮੈਂ ਤਾਂ ਉੱਤੇ ਬੈਠੀ ਆ।
ਲੈ ਦੱਸ।
ਵੈਸੇ ਮੈਨੂੰ ਕੋਈ ਕੰਮ ਨਹੀਂ ਹੈਗਾ ਗਾ।
ਹਮ ਹਮ।
ਤੇ ਮੈਂ ਕਿਹਾ ਚਲ ਰਲੇ ਮਰੇ ਬਹਿ ਜਾਂਦੀ।
ਮੈਂ ਕਿਹਾ ਵੀ ਚੱਲ ਹੁਣ ਨਾ ਚਿਕਨ ਖਾ ਲਿਆ ਤੇ ਵੀ ਗਜਰੇਲਾ ਸਵੇਰੇ ਖਾਵਾਂਗੇ ਹਨਾ, ਵੀ ਹੁਣ ਆਪਾਂ ਨਹੀਂ ਖਾਣਾ ਗਾ। ਆਖੇ ਮੈਂ ਤਾਂ ਖਾ ਕੇ ਤੇ ਫੇਰ ਪੈਣਾ ਵਾ।
ਉਹ ਹਾਂ, ਉਹ ਤਾਂ ਮੈਂ ਕਿਹਾ, ਮੈਂ ਕਿਹਾ ਨਹੀਂ, ਮੈਂ ਤਾਂ ਖਾਦੇ ਬਿਨਾਂ ਸੌਣਾ ਹੀ ਨਹੀਂਗਾ। ਕੋਈ ਨਹੀਂ, ਮੇਰੇ ਅੰਦਰ ਹੀ ਰੱਖਣਾ, ਮੈਂ ਉੱਥੇ ਹੀ ਖਾ ਲੈਣਾ। ਜਿਹੜੇ ਘਰ 'ਚ ਮੈਂ ਬਹਿਣਾ, ਉੱਥੇ ਹੀ ਪਿਆ ਹੋਣਾ ਸਾਰਾ ਕੁਛ, ਮੈਂ ਉੱਥੇ ਹੀ ਖਾ ਲੈਣਾ।
ਹਾਲੇ ਤਾਂ ਟਾਈਮ ਲੱਗਣਾ ਬਣਨ ਤੇ।
ਟਾਈਮ ਜਿੰਨਾ ਮਰਜ਼ੀ ਲਾ ਲਾ।
ਇਹ ਬਣੂਗਾ ਫੇਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਣੀ ਆ।
ਰੋਟੀ ਨਹੀਂ, ਉਸ ਤੋਂ ਬਾਅਦ ਮੇਰੇ ਲਈ ਪਾਣੀ ਤੱਤਾ ਧਰਨਾ ਭਾਂਡੇ ਧੋਣ ਨੂੰ।
ਉਹ ਤਾਂ ਪੰਜ ਮਿੰਟਾਂ ਚ ਹੋ ਜੂ ਜਿਸ ਹਿਸਾਬ ਨਾਲ ਅੱਗ ਮੱਚਣ ਡਈ ਥੱਲੇ।
ਹਾਂ, ਫਿਰ ਤੂੰ ਰੋਟੀ ਲਾ ਲਈ, ਮੈਂ ਉਹਨਾਂ ਟਾਈਮ ਭਾਂਡੇ ਧੋ ਲੂੰਗੀ ਤੇ ਰੋਟੀ ਕੋਲੇ ਜਿਹੜੇ ਹੋਏ ਇਹਨਾਂ ਨੂੰ ਤਾਂ ਖਵਾਈ।
ਹਾਂ, ਰੋਟੀ ਆਪਾਂ ਸਾਗ ਨਾਲ ਖਾ ਲੈਣੀ।
ਹੂੰ।
ਚਿਕਨ ਤਾਂ ਅਸੀਂ ਸੁੱਕਾ ਹੀ ਡਾਲਿਆ ਜਿਸ ਹਿਸਾਬ ਨਾਲ ਜਿੰਨਾ ਕੁ ਲਿਆਂਦਾ ਸੀ।
ਟੇਸਟੀ ਬਣਿਆ ਸੀ ਪਰ ਨਾ।
ਹਾਂ।
ਤੈਨੂੰ ਪਤਾ ਹੀ ਮੈਨੂੰ ਤਾਂ ਕੀ ਪਸੰਦ ਲੱਗਦਾ ਹੁੰਦਾ ਵੈਸੇ ਵੀ।
ਹਮ।
ਆ ਵੇਖੀ ਲੱਕੜਾਂ ਜੀਆਂ ਹਨਾ, ਐਂ ਮੱਚੀ ਜਾਂਦੀਆਂ ਤੇ।
ਹਾਂ, ਜੇ ਇਹੀ ਮਤਲਬ ਆਪਾਂ ਘਾਣੂ ਕਰ ਲਈਏ, ਇਹਨੂੰ ਚਰਾ ਕੇ ਲਿਆ ਫੇਰ ਮਾਹੀ ਬਾਲਣੀਆਂ ਹਨਾ।
ਹਾਂ।
ਫੇਰ ਵੇਖ ਲੈ, ਉਹ ਚਰਾਉਣੀਆਂ ਪੈਣੀਆਂ, ਉਹ ਐਡੀ ਲੱਕੜ ਨੀ ਨਾ ਲੱਗਦੀ ਫਿਰ ਐਡੀਆਂ ਚੁੱਲ੍ਹੇ 'ਚ।
ਨਹੀਂ, ਇੱਥੋਂ ਚੜ ਇੱਥੋਂ ਕੀ ਉਹਦਾ ਨਾਮ ਆ, ਨਹੀਂ ਮੈਨੂੰ ਨਹੀਂ ਚੇਤਾ, ਉੱਥੋਂ ਚਰਾ ਲਿਆਵਾਂਗੇ।
ਆ ਰਿਹਾ ਤਾਂ ਇੱਥੇ ਜਿਹੜਾ ਆਪਣਾ ਪਿੰਡ ਆ, ਉੱਥੋਂ ਹੀ ਆਂਦਾ ਵਾ।
ਹਾਂ। ਪਤਾ ਨੀ ਪੈਸੇ ਕਿੰਨੇ ਕੁ ਲੈਂਦੇ ਹੁੰਦੇ ਆ।
ਪਤਾ ਨੀ ਕਹਿੰਦਾ ਇੱਕ ਰੁਪਈਆ ਖਰੇ ਡੇਢ ਰੁਪਈਆ ਕਿੱਲੋ ਦਾ।
ਕਿੱਲੋ ਦਾ?
ਹਾਂ, ਬਾਕੀ ਪਤਾ ਨੀ ਕਿੰਨਾ ਵਾ, ਕਿੰਦਾ ਫੋਨ ਲਾ ਕੇ ਪੁੱਛੂੰਗਾ ਉਹਨੂੰ ਮੈਂ। ਤੇ ਫਿਰ ਪੁੱਛਦਾ ਪੁੱਛਦਾ ਲਾਇਆ ਹੀ ਨੀਗਾ ਫੋਨ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਕਤਰਾ ਥੋੜੀਆਂ ਜਿਹੀਆਂ ਚਰਾ ਲਿਆ ਰੇਹੜੀ ਤੇ ਰੱਖ ਕੇ।
ਕਿਉਂ?
ਹਮ, ਦੇਸੀ ਘਿਓ ਪਾਇਆ ਸੀ ਅਸੀਂ ਘਰੇ ਬਣਾਇਆ ਸੀ।
ਹਮ, ਦੇਖਾਂ ਮੈਂ।
ਆ ਬਾਹਰ ਲੱਗਾ ਘਿਓ ਰਿਤੂ ਅੰਦਰ ਬਾਹਰ ਹਨਾ।
ਨਹੀਂ, ਅੰਦਰ ਬਾਹਰ ਨਹੀਂ, ਸਹੀ ਪਿਆ ਵਾ ਘਿਓ ਬਣਾਇਆ ਮੇਰਾ ਨਾ।
ਹਾਂ, ਤੇ ਕਈ ਸਹੀ ਨੀ ਕੀ ਹੋਣ ਲੱਗਾ ਵਾ ਧਿਆਨ। ਬਾਕੀ ਇਹਦੀਆਂ ਅਸੀਂ ਬਣਾਉਣੀਆਂ ਉਹਦੇ ਪਿੰਨੀਆਂ।
ਹਾਂ, ਮੈਂ ਵੀ ਲੱਗਿਆ ਸੋਹਣਾ ਬਣਾਇਆ ਨਾ, ਮੈਂ ਕਿਹਾ ਵੇਖੋ ਵੇਖੋ।
ਤੇ ਮੈਂ ਕਿਹਾ ਵੀ ਅੱਜ, ਹਾਂ, ਤੇ ਮੈਂ ਕਿਹਾ ਵੀ ਮੈਂ ਕਿਹਾ ਪਿੰਨੀਆਂ ਬਣਾਉਣੀਆਂ, ਬਾਬਾ ਨੇ ਕਿਹਾ ਕਿ ਗਜਰੇਲਾ ਬਣਾ ਤਾਂ ਲਿਆ, ਹੁਣ ਮੈਂ ਪਿੰਨੀਆਂ ਵੀ ਬਣਾਉਣੀਆਂ ਵਾ।
ਪਿੰਨੀਆਂ ਨੂੰ ਤਾਂ ਅਸੀਂ ਕਿੱਦਣ ਦੇ ਕਹੀ ਜਾਂਦੀਆਂ ਸੀ, ਪਿੰਨੀਆਂ ਬਣਾਉਣੀਆਂ, ਪਿੰਨੀਆਂ ਬਣਾਉਣੀਆਂ, ਪਰ ਧੁੱਪਾਂ ਹੀ ਨਹੀਂ ਲੱਗਦੀਆਂ ਗੀਆਂ ਵਾ।
ਹਾਂ, ਮੈਂ ਹਾਂ, ਧੁੱਪ ਜਿੱਦੇ ਧੁੱਪ ਲੱਗੀ ਨਾ ਉਹਦੇ ਆਪਾਂ ਚੌਲ ਧੋ ਕੇ ਪਾ ਦੇਣੇ ਲੈ ਕੇ।
ਹਾਂ।
ਹਲੇ ਬਣਿਆ ਹੀ ਨਹੀਂ।
ਮੇਰੇ ਵੱਲ ਦਿਖਾਵਾਂਗੀ।
ਐਡੀ ਛੇਤੀ ਬਣ ਜੂਗਾ।
ਇਹਦੀ ਬੇਟੀ ਬਣ ਜੂਗਾ।
ਲੈਟ ਮਾਰਨ ਨੂੰ ਰੱਖਿਆ ਮੈਨੂੰ ਤਾਂ, ਲੈਟ ਮਾਰਨ।
ਖਾਣਾ ਵੀ ਤੂੰ ਹੀ ਆ ਉਦੋਂ।
ਆਹ ਵੇਲਾ ਮੈਂ ਬਾਟੀ ਦੇ ਬਾਟੀ ਲੈ ਕੇ ਆਈ।
ਬਾਟੀ ਚੱਕ ਚੈੱਕ ਕੀਤਾ ਇਹਨੇ ਤੇ।
ਮੈਂ ਤੇ ਮੇਰੇ ਭਤੀਜੇ ਨੇ ਚੈੱਕ ਕੀਤਾ ਵਾ, ਮਿੱਠਾ ਚੈੱਕ ਕਰ ਲਈ ਅਸੀਂ ਤਵੇ ਦੇ ਹੀ। ਮਿੱਠਾ ਘੱਟ ਤਾਂ ਨਹੀਂ ਪਾਇਆ ਕਿਤੇ? ਰਹਿਣ ਤੇ ਮਿੱਠਾ ਸਹੀ ਸੀਗਾ।
ਮੈਂ ਤਾਂ ਸਹੀ ਖਾ ਦੇ ਗੱਜ ਬਾਲਾ।
ਖਾ ਤਾਂ ਸਾਰਾ ਤੂੰ ਹੀ ਗਿਆ, ਮੈਨੂੰ ਤਾਂ ਮਿਲਿਆ ਹੀ ਨਹੀਂ।
ਮੈਂ ਮਿਲਿਆ ਹੀ ਤੈਨੂੰ।
ਤੂੰ ਆਵੇਂ ਨਾ ਅੱਖਾਂ 'ਚ
ਹਾਂ, ਤੂੰ ਅਬੇਦਾ।
ਤੇ ਤੂੰ ਅੰਦਰ ਜਾ ਵੜ, ਤੈਨੂੰ ਕਿਹਨੇ ਕਿਹਾ ਇੱਥੇ ਬਹਿਣ ਨੂੰ?
ਤੇ ਫਿਰ ਅੰਦਰ ਜਾ ਵੜਾ ਜਾ। ਜਾ ਅੰਦਰ ਭੱਜ ਜਾ ਚੱਪਲ ਪਾ ਕੇ।
ਇੱਥੇ ਵੇਖ।
ਇੱਥੇ ਬਹਿ ਕੇ ਇਹਨੇ ਵੇਖਣਾ।
ਵੇਖਣਾ ਵਾ। ਹਾਏ ਮੂੰਹ ਵੇਖ ਮੂੰਹ ਵਾਲਾ।
ਤੇ ਮੈਂ ਚੁੱਲ੍ਹੇ ਤੇ ਚੜਿਆ ਸਾਰਾ ਟੱਬਰ।
ਇਹਨੂੰ ਮੈਂ ਕਿਤੇ।
ਮੈਂ ਤਾਂ ਭਾਂਡੇ ਮਾਂਜਣ ਨੂੰ ਬੈਠੀ, ਮੈਂ ਚੁੱਲ੍ਹੇ ਤੇ ਚੜ ਕੇ ਨਹੀਂ ਬੈਠੀ ਗੀ। ਪਾਣੀ ਤਾਂ ਪਾਣੀ ਤਾਂ ਤੈਨੂੰ ਡੀਕਦੀ ਪਈ ਮੈਂ।
ਮਾਂਜੋ ਫਿਰ।